ਬਠਿੰਡਾ 'ਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਖਪਾਲ ਸਿੰਘ ਖਹਿਰਾ ਨੂੰ ਪੱਤਰਕਾਰਾਂ ਨੇ ਬੇਅਦਬੀ ਅਤੇ ਸਿੱਟ ਤੇ ਗੁਰਮੀਤ ਰਾਮ ਰਹੀਮ ਤੋਂ ਪੁੱਛਗਿੱਛ ਬਾਰੇ ਸਵਾਲ ਕੀਤਾ ਤਾਂ ਖਹਿਰਾ ਨੇ ਇੱਕ ਵਾਰ ਫੇਰ ਸਿੱਟ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਕਿਹਾ ਕਿ ਛੇ ਮਹੀਨੇ ਹੋ ਗਏ ਸਿੱਟ ਨੂੰ ਕਾਰਵਾਈ ਕਰਦੀ ਨੂੰ, ਅਜੇ ਤੱਕ ਸਿੱਟ ਦੇ ਹੱਥ ਕੁਝ ਨਹੀਂ ਲੱਗਿਆ।
ਦੇਖੋ, ਗੱਲ ਇਹ ਹੈਗੀ ਆ ਕਿ ਇਹ ਸਾਰੀਆਂ ਕਾਨੂੰਨ ਦੀਆਂ ਪੇਚੀਦਗੀਆਂ ਨੂੰ ਕਾਂਗਰਸ ਹੋਰ ਕੰਪਲਿਕੇਟ ਕਰ ਰਹੀ ਹੈ। ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ, ਡੇਢ ਸਾਲ ਉਹਨਾਂ ਨੇ ਤਹਿਕੀਕਾਤ ਕੀਤੀ, ਹੁਣ ਪਿਛਲੇ ਛੇ ਮਹੀਨਿਆਂ ਤੋਂ ਐਸਆਈਟੀ ਤਹਿਕੀਕਾਤ ਕਰ ਰਹੀ ਆ ਤੇ ਲੱਭਿਆ ਅੱਜ ਤੱਕ ਕੁਝ ਵੀ ਨਹੀਂਗਾ।
ਖਹਿਰਾ ਨੇ ਕਿਹਾ ਕਿ ਜਿਹੜੇ ਪੁਲਿਸ ਵਾਲੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਨੇ ਵੀ ਜ਼ਮਾਨਤਾਂ ਕਰਵਾ ਲਈਆਂ ਹਾਈ ਕੋਰਟ ਤੋਂ।
ਜਿਹੜੇ ਛੋਟੇ-ਮੋਟੇ ਪੁਲਿਸ ਵਾਲੇ ਫੜੇ, ਸਾਰਿਆਂ ਨੇ ਜ਼ਮਾਨਤਾਂ ਕਰਾ ਲਈਆਂ ਹਾਈ ਕੋਰਟ ਤੋਂ।
ਨਾਲ ਹੀ ਖਹਿਰਾ ਨੇ ਕਿਹਾ ਕਿ ਇਸ ਮਾਮਲੇ 'ਚ ਅਸਲ ਦੋਸ਼ੀ ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ, ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੇ। ਜਦੋਂ ਤੱਕ ਇਹਨਾਂ ਨੂੰ ਕਾਬੂ ਨਹੀਂ ਕੀਤਾ ਜਾਂਦਾ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਨਾਲ ਹੀ ਖਹਿਰਾ ਨੇ ਕਿਹਾ ਕਿ ਸਿੱਟ ਨੂੰ ਹਰਿਆਣਾ ਸਰਕਾਰ ਵੱਲੋਂ ਅਗਰ ਪੁੱਛਗਿੱਛ ਨਹੀਂ ਕਰਨ ਦਿੱਤੀ ਗਈ ਤਾਂ ਇਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਤੇ ਹੋਇਆ ਹੈ, ਕਿਉਂਕਿ ਹਰਿਆਣਾ 'ਚ ਉਹਨਾਂ ਦੀ ਭਾਈਵਾਲ ਬੀਜੇਪੀ ਸਰਕਾਰ ਹੈ।
ਅਸਲ ਗੁਨਾਹਗਾਰ ਜਿਹੜੇ ਨੇ ਉਹ Sumedh Singh Saini D G P, Sukhbir Singh Badal as home minister, Prakash Singh Badal as chief minister. ਜਦ ਤੱਕ ਇਹ ਤਿੰਨ ਲੋਕ ਨਹੀਂ ਫੜੇ ਜਾਣਗੇ ਜਿਨ੍ਹਾਂ ਨੇ ਹਰ ਕਿਸਮ ਦੇ ਹੁਕਮਨਾਮੇ ਜਾਰੀ ਕਰਵਾਏ, ਸਾਰੇ ਹੁਕਮਨਾਮੇ ਵਾਪਸ ਕਰਵਾਏ, ਜਿਨ੍ਹਾਂ ਨੇ ਹਰ ਕਿਸਮ ਦੀ ਬੇਅਦਬੀ ਦੇ ਵਿੱਚ ਰੋਲ ਅਦਾ ਕੀਤਾ, ਔਰ ਅੱਜ ਜਿਹੜਾ ਹਰਿਆਣਾ ਗਵਰਨਮੈਂਟ ਨਹੀਂ ਕਰਨ ਦੇ ਰਹੀ ਉਸ ਦੀ ਇਨਵੈਸਟੀਗੇਸ਼ਨ, ਤੁਸੀਂ ਸਮਝ ਜਾਓ ਕਿ ਹਰਿਆਣਾ ਸਰਕਾਰ ਅਕਾਲੀ ਦਲ ਦਾ ਭਾਈਵਾਲ ਭਾਰਤੀ ਜਨਤਾ ਪਾਰਟੀ ਦਾ, ਇਹਦਾ ਮਤਲਬ ਇਹ ਹੈ ਕਿ ਇਹ ਅਕਾਲੀਆਂ ਦੇ ਕਹਿਣ ਦੇ ਉੱਤੇ ਸਾਰੇ ਉਸ ਤਹਿਕੀਕਾਤ ਵਿੱਚ ਰੁਕਾਵਟ ਪੈਦਾ ਕੀਤੀ ਜਾ ਰਹੀ।
ਇਸ ਮੌਕੇ ਖਹਿਰਾ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਕਮਿਸ਼ਨ ਨੂੰ ਸਿੱਟ ਦੇ ਮੁਖੀ ਨੂੰ ਬਦਲਣ ਬਾਰੇ ਕੀਤੀ ਗਈ ਸ਼ਿਕਾਇਤ ਤੇ ਬੋਲਦੇ ਹੋਏ ਕਿਹਾ ਕਿ ਬਾਦਲ ਪਰਿਵਾਰ ਨੂੰ ਪਤਾ ਹੈ ਕਿ ਉਹ ਚੋਰ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਬੇਅਦਬੀਆਂ ਤੇ BehabalKalan GoliKand 'ਚ ਉਹਨਾਂ ਦਾ ਹੱਥ ਹੈ, ਇਸ ਲਈ ਉਹ ਕੰਮ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦੇ ਨੇ।
ਇਸ ਤਰ੍ਹਾਂ ਵਾ ਕਿ ਅਕਾਲੀਆਂ ਨੂੰ ਪਤਾ ਵਾ, ਬਾਦਲ ਦੇ ਪਰਿਵਾਰ ਨੂੰ, ਕਿ ਅਸੀਂ ਚੋਰ ਆ। ਉਹਨਾਂ ਨੂੰ ਪਤਾ ਕਿ ਅਸੀਂ ਬੇਅਦਬੀ ਵੀ ਕਰਵਾਈ ਆ, ਅਸੀਂ ਬਹਿਬਲ ਕਲਾਂ ਦੇ ਵਿੱਚ ਨੌਜਵਾਨਾਂ ਤੇ ਗੋਲੀਆਂ ਵੀ ਚਲਾਈਆਂ ਵਾ ਤੇ ਬਾਅਦ ਵਿੱਚ ਅਸੀਂ ਦੋਸ਼ੀ ਪੁਲਿਸ ਵਾਲਿਆਂ ਨੂੰ ਵੀ ਬਚਾਇਆ ਵਾ। ਇਸ ਲਈ ਉਹ ਹਰ ਕਿਸਮ ਦਾ ਰੁਕਾਵਟ ਪਾਉਣਾ ਚਾਹੁੰਦੇ ਨੇ ਐਸਆਈਟੀ ਦੀ ਵਰਕਿੰਗ ਦੇ ਵਿੱਚ। ਉਹਨਾਂ ਨੇ ਜਾ ਕੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਕਿ ਐਸਆਈਟੀ ਦੇ ਮੁਖੀਆਂ ਨੂੰ ਬਦਲਿਆ ਜਾਵੇ। ਇਸ ਲਈ ਮੈਂ ਸਮਝਦਾ ਕਿ ਇੱਥੋਂ ਅਕਾਲੀ ਦਲ ਦੀ ਤੇ ਬਾਦਲ ਦੀ ਜੋ ਮਿਲੀ ਭੁਗਤ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿੱਚ, ਉਹ ਜੱਗ ਜ਼ਾਹਰ ਹੋਰ ਹੋ ਰਹੀ ਹੈ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।